ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਦਮਦਮੀ ਟਕਸਾਲ ਦੇ ਭਾਈ ਹਰਨਾਮ ਸਿੰਘ ਧੁੰਮਾ ਜੀ ਕੌਣ ਹਨ? ਇਹ ਭਾਈ ਦਲੀਪ ਸਿੰਘ ਦੀ ਕਲਮ ਤੋਂ ਸੁਣੋ, ਉਹ ਭਾਈ ਧੁੰਮਾ ਜੀ ਬਾਰੇ ਕੀ ਲਿਖਦੇ ਨੇ। ਲੋਕ ਜਿਸ ਹਰਨਾਮ ਸਿੰਘ ਧੁੰਮਾ ਨੂੰ ਦਮਦਮੀ ਟਕਸਾਲ ਦਾ ਮੁਖੀ ਵਜੋਂ ਜਾਣਦੇ ਨੇ, ਉਹਨਾਂ ਦਾ ਪਿਛੋਕੜ ਬਹੁਤ ਘੱਟ ਲੋਕ ਜਾਣਦੇ ਹੋਣਗੇ। ਮੈਂ ਮਾਲ ਮਹਿਕਮੇ ਦੀ ਨੌਕਰੀ ਕਰਦੇ ਹਾਂ। ਰਾਜਪੁਰਾ ਦੇ ਪਿੰਡਾਂ ਖੇੜਾ ਗੱਜੂ, ਲਹਿਲਾਂ, ਧੁੰਮਾ, ਉੱਚਾ ਖੇੜਾ, ਰਾਏ ਮਾਜਰਾ ਆਦਿ ਪਿੰਡਾਂ ਵਿੱਚ ਜਾਂਦਾ ਰਿਹਾ ਹਾਂ। ਇਹ ਭਾਈ ਦਲੀਪ ਸਿੰਘ ਜੀ ਕਹਿੰਦੇ ਨੇ। ਇਸ ਕਰਕੇ ਮੈਨੂੰ ਇਸ ਟੱਬਰ ਦੀ ਵਾਸਤਵਿਕਤਾ ਦਾ ਗਿਆਨ ਹੈ। ਹਰਨਾਮ ਸਿੰਘ ਧੁੰਮਾ ਦੇ ਵੱਡੇ ਵਡੇਰੇ ਮੋਰਿੰਡਾ ਦੇ ਨਿਕਟ ਗਾਂਵ ਸਹੇੜੀ ਦੇ ਵਸਨੀਕ ਸਨ। ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਵੇਲੇ ਇਸ ਪਿੰਡ ਦੇ ਦੋ ਭਰਾ ਧੁੰਮਾ ਅਤੇ ਦਰਬਾਰੀ ਸਿੱਖ ਪੰਥ ਦੇ ਮਸੰਦ ਹੋਏ ਨੇ। ਜਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮਸੰਦ ਪ੍ਰਥਾ ਸਮਾਪਤ ਕੀਤੀ, ਇਹ ਦੋਵੇਂ ਹੀ ਸੇਵਾ ਤੋਂ ਹਟਾ ਦਿੱਤੇ ਗਏ। ਉਹਨਾਂ ਕੋਲ ਚੰਗੀ ਭੋਏਂ ਸੀ, ਜਿਸ ਕਾਰਨ ਉਹਨਾਂ ਦਾ ਗੁਜ਼ਾਰਾ ਚੰਗਾ ਚੱਲਦਾ ਸੀ। ਜਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੂੰ ਅਨੰਦਪੁਰ ਸਾਹਿਬ ਤੋਂ ਨਿਕਲਣਾ ਪਿਆ, ਉੱਥੋਂ ਚੱਲ ਕੇ ਸਰਸਾ ਨਦੀ ਪਾਰ ਕਰਕੇ ਮਾਤਾ ਗੁਜਰੀ ਜੀ, ਨੰਨੇ ਸਾਹਿਬਜ਼ਾਦੇ ਇਸ ਪਾਸੇ ਵੱਲ ਨੂੰ ਚੱਲ ਰਹੇ ਸਨ। ਵੱਡੇ ਬੱਚੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਚਮਕੌਰ ਵੱਲ ਨੂੰ ਚਲੇ ਗਏ। ਅੱਗੇ ਅਚਾਨਕ ਹੀ ਦੋਵੇਂ ਭਰਾ ਧੁੰਮਾ ਅਤੇ ਦਰਬਾਰੀ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਮਿਲੇ ਅਤੇ ਆਪਣੇ ਨਾਲ ਪਿੰਡ ਸਹੇੜੀ ਲੈ ਗਏ। ਫਿਰ ਇਤਿਹਾਸ ਸਾਰਾ ਪੰਥ ਜਾਣਦਾ ਹੈ ਕਿਵੇਂ ਇਹਨਾਂ ਨੇ ਉਹਨਾਂ ਨੂੰ ਗ੍ਰਿਫਤਾਰ ਕਰਵਾ ਕੇ ਸਰਹੰਦ ਦੇ ਸੂਬੇਦਾਰ ਦੇ ਹਵਾਲੇ ਕੀਤਾ, ਸ਼ਹੀਦ ਕਰਵਾਇਆ। ਬੰਦਾ ਸਿੰਘ ਬਹਾਦਰ ਵੇਲੇ ਸਿੱਖ ਫੌਜਾਂ ਨੇ ਸਹੇੜੀ ਤੇ ਧਾਵਾ ਬੋਲਿਆ ਸੀ। ਧੁੰਮਾ ਤੇ ਦਰਬਾਰੀ ਤੇ ਉਹਨਾਂ ਦੇ ਟੱਬਰ ਨੂੰ ਕਤਲ ਕਰਕੇ ਉਹਨਾਂ ਦਾ ਘਰ ਸਾੜ ਦਿੱਤਾ, ਪਿੰਡ ਨੂੰ ਤਬਾਹ ਕਰ ਦਿੱਤਾ। ਧੁੰਮੇ ਦਾ ਨਿੱਕਾ ਮੁੰਡਾ ਧੌਲਾ ਨਾਨਕੇ ਪਿੰਡ ਮਾਜਰੀ ਸਰਹੰਦ ਤੋਂ ਦਸ ਕੋਹ ਦੂਰ ਸਰਾਏ ਬਣਜਾਰਾ ਤੇ ਖੇੜਾ ਗੱਜੂ ਦੇ ਵਿਚਕਾਰ ਗਿਆ ਹੋਣ ਕਰਕੇ ਬਚ ਗਿਆ।
ਨਾਨਕਿਆਂ ਨੂੰ ਧੌਲੇ ਦੇ ਬਾਪ ਤੇ ਚਾਚੇ ਦਾ ਖਾਨਦਾਨ ਸਿੱਖ ਹੱਥੋਂ ਮਾਰੇ ਜਾਣ ਦਾ ਪਤਾ ਲੱਗਾ। ਉਹਨਾਂ ਨੇ ਧੌਲੇ ਨੂੰ ਲੁਕਾ ਲਿਆ। ਇਸ ਤਰ੍ਹਾਂ ਧੌਲਾ ਬਚਿਆ ਰਿਹਾ। ਉਹ ਵਿਆਹ ਕਰਕੇ ਮਾਜਰੀ ਹੀ ਰਹਿ ਰਿਹਾ ਹੈ। ਉਹਦਾ ਟੱਬਰ ਵੀ ਬਚਿਆ ਰਿਹਾ। ਮਾਜਰੀ ਪਿੰਡ ਦੇ ਦੁਆਲੇ ਉਸ ਵੇਲੇ ਭੋਏਂ ਬੰਜਰ ਸੀ। ਇਸ ਟੱਬਰ ਨੇ ਉਸ ਨੂੰ ਖੇਤੀ ਜੋਗੀ ਕਰ ਲਿਆ, ਗੁਜ਼ਾਰਾ ਕਰਦੇ ਰਹੇ। ਧੁੰਮੇ ਦੀ ਔਲਾਦ ਹੋਣ ਕਰਕੇ ਇਹਨਾਂ ਦੀ ਭੋਏਂ ਵਾਲੀ ਥਾਂ ਦਾ ਨਾਮ ਹੀ ਧੁੰਮਾ ਪੈ ਗਿਆ। ਇਹ ਇਲਾਕਾ ਵਧੇਰੇ ਕਰਕੇ ਮੁਸਲਮਾਨਾਂ ਦਾ ਸੀ, ਪਰ ਲੋਕ ਇਹ ਨਹੀਂ ਸਨ ਜਾਣਦੇ ਕਿ ਇਹ ਉਸੇ ਟੱਬਰ ਵਿੱਚੋਂ ਹਨ ਜਿਨ੍ਹਾਂ ਨੇ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾਇਆ ਸੀ। ਇਸ ਤਰ੍ਹਾਂ ਇਹ ਬਚੇ ਰਹੇ। ਦੂਜੇ ਪਾਸੇ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਾਉਣ ਦੀ ਗੱਲ ਸਿੱਖਾਂ ਨੂੰ ਕਦੇ ਨਹੀਂ ਸੀ ਭੁੱਲਣੀ। ਇਸ ਕਰਕੇ ਇਹਨਾਂ ਨੇ ਵੀ ਚੁੱਪ ਰੱਖੀ। ਹੌਲੀ ਹੌਲੀ ਪੰਜਾਬ 'ਚ ਮੁਗਲਾਂ ਦਾ ਰਾਜ ਸਮਾਪਤ ਹੋ ਗਿਆ, ਸਿੱਖ ਮਿਸਲਾਂ ਦਾ ਰਾਜ ਆ ਗਿਆ। ਇਹਨਾਂ ਨੂੰ ਹੁਣ ਸਗੋਂ ਵੱਧ ਡਰ ਲੱਗਣ ਲੱਗਾ, ਕਿਉਂਕਿ ਉਹਨਾਂ ਨੂੰ ਆਪਣੇ ਪਿਛੋਕੜ ਦਾ ਪਤਾ ਲੱਗਣ ਦਾ ਤੌਂਖਲਾ ਹੋ ਰਿਹਾ ਸੀ। ਇਸ ਕਰਕੇ ਧੌਲੇ ਦਾ ਪੜਪੋਤਾ ਝੰਡਾ ਬੜਾ ਚੁਸਤ ਸੀ। ਉਸਨੇ ਇੱਕ ਚਲਾਕੀ ਸੋਚੀ। ਉਹ ਇੱਕ ਵਾਰ ਅੰਮ੍ਰਿਤਸਰ ਗਿਆ, ਜਿੱਥੇ ਉਸਨੇ ਗਿਆਨੀਆਂ ਦੇ ਟੱਬਰ ਸੂਰਤ ਸਿੰਘ ਤੇ ਸੰਤ ਸਿੰਘ ਗਿਆਨੀ ਕੋਲੋਂ ਖੰਡੇ ਦੀ ਪੌਲ ਲੈ ਲਈ ਅਤੇ ਝੰਡਾ ਸਿੰਘ ਬਣ ਗਿਆ। ਉਹ ਗਿਆਨੀਆਂ ਦੇ ਬੁੰਗੇ ਵਿੱਚ ਸੇਵਾ ਕਰਨ ਲੱਗ ਪਿਆ। ਉਸ ਨੂੰ ਪੜ੍ਹਨ ਲਿਖਣ ਦਾ ਸ਼ੌਂਕ ਸੀ। ਇੱਕ ਵਾਰ ਧੁੰਮਾ ਪਿੰਡ ਤੋਂ ਅੰਮ੍ਰਿਤਸਰ ਗਿਆ ਹੋਇਆ ਸੀ। ਉੱਥੇ ਕੈਂਥਲ ਤੋਂ ਸੰਤੋਖ ਸਿੰਘ ਕਵੀ ਆਇਆ ਹੋਇਆ ਸੀ। ਉਹ ਇਸ ਨੂੰ ਨਾਲ ਲੈ ਗਿਆ। ਇਸ ਨੇ ਉਸ ਨੂੰ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਾਉਣ ਦੀ ਨਵੀਂ ਕਹਾਣੀ ਬਣਾ ਕੇ ਸੁਣਾ ਦਿੱਤੀ। ਇਸ ਦਾ ਦੋਸ਼ੀ ਕਾਲਪਨਿਕ ਗੰਗੂ ਨੂੰ ਬਣਾ ਦਿੱਤਾ। ਝੰਡਾ ਸਿੰਘ ਦਾ ਦਾਅ ਕਾਮਯਾਬ ਹੋ ਗਿਆ। ਸੰਤੋਖ ਸਿੰਘ ਨੇ ਝੰਡੇ ਦੇ ਪੜਦਾਦੇ ਧੁੰਮਾ ਦੀ ਥਾਂ ਗੰਗੂ ਨੂੰ ਖਲਨਾਇਕ ਬਣਾ ਦਿੱਤਾ। ਇੰਜ ਝੰਡੇ ਨੇ ਆਪਣੇ ਵਡੇਰਿਆਂ ਨੂੰ ਇਤਿਹਾਸ ਵਿੱਚੋਂ ਬਰੀ ਕਰਵਾ ਲਿਆ। ਇਹਨਾਂ ਦਾ ਇਲਾਕਾ ਮਹਾਰਾਜਾ ਪਟਿਆਲਾ ਦੀ ਰਿਆਸਤ ਵਿੱਚ ਪੈਂਦਾ ਸੀ। ਇਹ ਮਹਾਰਾਜਿਆਂ ਦੇ ਵਫਾਦਾਰ ਬਣ ਗਏ, ਪੁਲਿਸ ਦੇ ਮੁਖਬਰ ਬਣ ਕੇ ਸੁਰੱਖਿਅਤ ਰਹੇ। ਜਦ ਅਕਾਲੀ ਲਹਿਰ ਸ਼ੁਰੂ ਹੋਈ, ਇਹਨਾਂ ਨੇ ਡਟ ਕੇ ਮਹੰਤਾਂ ਦਾ ਸਾਥ ਦਿੱਤਾ। ਸੰਤਾਲੀ ਤੋਂ ਮਗਰੋਂ ਮਹਾਰਾਜਿਆਂ ਦੀਆਂ ਰਿਆਸਤਾਂ ਟੁੱਟੀਆਂ, ਅਕਾਲੀਆਂ ਵਿੱਚ ਸ਼ਾਮਲ ਹੋ ਗਏ, ਜੋ ਕੋਈ ਇਹਨਾਂ ਦੇ ਪਿਛੋਕੜ ਵੱਲ ਇਸ਼ਾਰਾ ਵੀ ਨਾ ਕਰ ਸਕੇ। ਮਗਰੋਂ ਇਹ ਟੱਬਰ ਦੇ ਇੱਕ ਉੱਨੀ ਸਾਲਾ ਨੌਜਵਾਨ ਤਰਲੋਚਨ ਸਿੰਘ ਨੇ ਉੱਨੀ ਸੌ ਪਚਵੰਜਾ ਵਿੱਚ ਅਕਾਲੀਆਂ ਵਿੱਚ ਸ਼ਾਮਲ ਹੋ ਕੇ ਚੰਗਾ ਦਖਲ ਬਣਾ ਲਿਆ ਤੇ ਜਥੇਦਾਰ ਅਖਵਾਉਂਦਾ ਰਿਹਾ। ਸਤੰਬਰ ਸੋਲਾਂ ਵਿੱਚ ਉਸ ਦੀ ਮੌਤ ਹੋਈ।
ਉਧਰ ਕਈ ਦਹਾਕੇ ਲੋਕੀ ਸੰਤੋਖ ਸਿੰਘ ਦਾ ਸੂਰਜ ਪ੍ਰਕਾਸ਼ ਸੁਣਦੇ ਰਹੇ, ਇਤਿਹਾਸ ਸੁਣਦੇ ਰਹੇ ਤੇ ਤਿੰਨ ਚਾਰ ਪੁਸ਼ਤਾਂ ਮਗਰੋਂ ਲੋਕ ਧੁੰਮਾ ਤੇ ਦਰਬਾਰੀ ਨੂੰ ਭੁੱਲ ਗਏ, ਗੰਗੂ ਗੰਗੂ ਕਰਨ ਲੱਗ ਪਏ। ਕਈਆਂ ਨੇ ਗੰਗੂ ਨੂੰ ਹੋਰ ਵੀ ਪ੍ਰਸਿੱਧ ਕਰ ਦਿੱਤਾ। ਪਰ ਉੱਨੀ ਸੌ ਤਰਾਸੀ ਵਿੱਚ ਜਦ ਪਿਆਰਾ ਸਿੰਘ ਪਦਮ ਨੇ ਸਵਰੂਪ ਸਿੰਘ ਕੌਸ਼ਿਕ ਦੀ ਪੁਸਤਕ ਗੁਰੂ ਕੀਆਂ ਸਾਖੀਆਂ ਛਾਪੀ, ਉਹਨੇ ਦਿਨ ਹੀ ਪੁਸਤਕ ਕਥਾ ਗੁਰੂ ਤੇ ਸੁਣਨ ਕੀ ਦਾ ਸੁੱਤਨ ਕੀ ਦਾ ਖਰੜਾ ਵੀ ਛਪ ਗਿਆ। ਇਸ ਟੱਬਰ ਨੂੰ ਫਿਰ ਡਰ ਲੱਗਣ ਲੱਗ ਪਿਆ, ਕਿਧਰੇ ਸਾਡਾ ਭੇਦ ਹੀ ਨਾ ਖੁੱਲ੍ਹ ਜਾਵੇ। ਇਸ ਕਰਕੇ ਤਰਲੋਚਨ ਸਿੰਘ ਨੇ ਆਪਣੇ ਮੁੰਡੇ ਹਰਨਾਮ ਨੂੰ ਟਕਸਾਲੀਆਂ ਕੋਲ ਚੌਂਕ ਮਹਿਤਾ ਭੇਜ ਦਿੱਤਾ। ਹਰਨਾਮ ਸਿੰਘ ਨੇ ਉੱਥੇ ਜਾ ਕੇ ਅੰਮ੍ਰਿਤ ਛਕ ਲਿਆ, ਬਾਬਾ ਠਾਕਰ ਸਿੰਘ ਦਾ ਗੜਵਈ ਬਣ ਗਿਆ। ਉਸ ਮਗਰੋਂ ਦੀ ਕਹਾਣੀ ਆਪ ਸਭ ਜਾਣਦੇ ਹੋ, ਕਿਵੇਂ ਉਸਨੇ ਕੇ ਪੀ ਐਸ ਗਿੱਲ ਰਾਹੀਂ ਪਾਸਪੋਰਟ ਪ੍ਰਾਪਤ ਕੀਤਾ, ਅਮਰੀਕਾ ਦਾ ਵੀਜ਼ਾ ਲਿਆ, ਕਿਵੇਂ ਦਮਦਮੀ ਟਕਸਾਲ ਦਾ ਮੁਖੀ ਬਣਿਆ। ਇਹ ਸੱਚ ਹਰਨਾਮ ਸਿੰਘ ਧੁੰਮਾ ਦਾ। ਇਹੀ ਉਹ ਟੱਬਰ ਹੈ ਜਿਸ ਨੇ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾ ਕੇ ਸ਼ਹੀਦ ਕਰਵਾਇਆ ਸੀ। ਹੁਣ ਵੀ ਜਦ ਵੀ ਕੋਈ ਧੁੰਮਾ ਤੇ ਦਰਬਾਰੀ ਦਾ ਨਾਮ ਲੈਂਦਾ ਹੈ, ਇਹਨਾਂ ਦੇ ਚਿਹਰੇ ਦਾ ਰੰਗ ਉੱਡ ਜਾਂਦਾ ਹੈ। ਇਸ ਦਾ ਲੇਖਕ ਹੈ ਪਿਆਰਿਓ ਦਲੀਪ ਸਿੰਘ। ਔਰ ਆਪ ਜੀ ਨੂੰ ਇਹ ਵੀ ਪਤਾ ਹੈ ਕਿ ਇਸੇ ਪਰਿਵਾਰ ਨੇ ਚੁਰਾਸੀ ਦੇ ਵਿੱਚ ਹੁਣ ਸਾਰੀਆਂ ਪਰਤਾਂ ਜਦੋਂ ਖੁੱਲ੍ਹਦੀਆਂ ਪਈਆਂ ਨੇ, ਕਿਸ ਤਰ੍ਹਾਂ ਸਿੰਘਾਂ ਨੂੰ ਸ਼ਹੀਦ ਕਰਵਾਇਆ, ਅੱਜ ਉਹ ਗੱਲਾਂ ਪਿਆਰਿਓ ਨਿਕਲ ਰਹੀਆਂ ਨੇ। ਸੋ ਇਹ ਮੈਂ ਲੇਖ ਭਾਈ ਦਲੀਪ ਸਿੰਘ ਦੀ ਲਿਖਤ ਆਪ ਜੀ ਦੇ ਨਾਲ ਸਾਂਝੀ ਕਰ ਰਿਹਾ ਹਾਂ। ਆਸ ਹੈ ਆਪ ਜੀ ਨੂੰ ਵਧੀਆ ਲੱਗੇਗਾ ਇਤਿਹਾਸ ਔਰ ਜਾਣਕਾਰੀ ਪ੍ਰਾਪਤ ਹੋਵੇਗੀ। ਸੋ ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।